ਮੋਦੀ ਸਰਕਾਰ ਨੌ ਐਕਸਪ੍ਰੈਸਵੇਅ ਦਾ ਤੋਹਫਾ ਦੇਣ ਜਾ ਰਹੀ ਹੈ, ਜਿਨ੍ਹਾਂ ਵਿੱਚੋਂ ਦੋ ਪੰਜਾਬ ਵਿੱਚੋਂ ਨਿਕਲਣਗੇ। ਮੋਦੀ ਸਰਕਾਰ ਦੇਸ਼ ਵਿੱਚ ਐਕਸਪ੍ਰੈਸਵੇਅ ਦਾ ਨੈਟਵਰਕ ਵਧਾ ਰਹੀ ਹੈ। ਇਹੀ ਕਾਰਨ ਹੈ ਕਿ ਲੋਕ ਰੇਲ ਗੱਡੀਆਂ ਦੀ ਬਜਾਏ ਸੜਕਾਂ ਰਾਹੀਂ ਲੰਬੀ ਦੂਰੀ ਦਾ ਸਫ਼ਰ ਕਰਨ ਨੂੰ ਤਰਜੀਹ ਦਿੰਦੇ ਨੇ। ਇਸ ਨਾਲ ਆਵਾਜਾਈ ਆਸਾਨ ਹੋ ਰਹੀ ਹੈ। ਇਸ ਤੋਂ ਇਲਾਵਾ ਸਮੇਂ ਅਤੇ ਈਂਧਨ ਦੋਵਾਂ ਦੀ ਵੀ ਬਚਤ ਹੋ ਰਹੀ ਹੈ। ਸਰਕਾਰ ਦੇ ਇਸ ਉਪਰਾਲੇ ਨਾਲ ਲੋਕਾਂ ਦਾ ਜੀਵਨ ਸੁਖਾਲਾ ਹੋ ਰਿਹਾ ਹੈ। ਮੋਦੀ ਸਰਕਾਰ ਦੇਸ਼ ਦੇ ਲੋਕਾਂ ਨੂੰ ਇੱਕੋ ਸਮੇਂ ਨੌ ਐਕਸਪ੍ਰੈਸਵੇਅ ਦਾ ਤੋਹਫਾ ਦੇਣ ਜਾ ਰਹੀ ਹੈ, ਜਿਨ੍ਹਾਂ ਵਿੱਚੋਂ ਦੋ ਪੰਜਾਬ ਵਿੱਚੋਂ ਨਿਕਲ। ਸਰਕਾਰ ਨੇ ਇਹਨਾਂ ਦੀ ਤਿਆਰੀ ਤੈਅ ਕਰ ਦਿੱਤੀ ਹੈ। ਲੋਕ ਲੰਬੇ ਸਮੇਂ ਤੋਂ ਇਸ ਐਕਸਪ੍ਰੈਸਵੇਅ ਦਾ ਇੰਤਜ਼ਾਰ ਕਰ ਰਹੇ ਸਨ। ਹੁਣ ਉਹਨਾਂ ਦੀ ਉਡੀਕ ਦੀਆਂ ਘੜੀਆਂ ਖਤਮ ਹੋ। ਵਰਤਮਾਨ ਵਿੱਚ ਸੜਕ ਆਵਾਜਾਈ ਮੰਤਰਾਲੇ ਦੁਆਰਾ ਦੇਸ਼ ਭਰ ਵਿੱਚ ਕੁੱਲ ਇੱਕੀ ਗ੍ਰੀਨ ਫੀਲਡ ਐਕਸਪ੍ਰੈਸਵੇਅ ਬਣਾਏ ਜਾ ਰਹੇ ਨੇ। ਸੜਕ ਆਵਾਜਾਈ ਮੰਤਰਾਲੇ ਨੇ ਨਿਰਮਾਣ ਅਧੀਨ ਸਾਰੇ ਐਕਸਪ੍ਰੈਸਵੇਅ ਦੀ ਸਮਾਂ ਸੀਮਾ ਨੂੰ ਸੋਧਿਆ ਹੈ। ਤੁਹਾਨੂੰ ਦੱਸ ਦਈਏ ਕਿ ਦਿੱਲੀ ਅੰਮ੍ਰਿਤਸਰ ਕਟੜਾ ਅਤੇ ਦੂਸਰਾ ਹਾਈਵੇ ਜਿਹੜਾ ਹੈ ਅੰਮ੍ਰਿਤਸਰ ਜਮਨਾ ਨਗਰ, ਇਹਨਾਂ ਦਾ ਵੀ ਨਿਰਮਾਣ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਸਾਰੇ ਐਕਸਪ੍ਰੈਸ ਹਾਈਵੇ ਦੋ ਹਜ਼ਾਰ ਛੱਬੀ ਜਾਂ ਸਤਾਈ ਤੱਕ ਤਿਆਰ ਕੀਤੇ ਜਾਣਗੇ। ਵਧੇਰੀ ਜਾਣਕਾਰੀ ਲਈ ਜੁੜੇ ਰਹੋ GKR TV ਦੇ ਨਾਲ। ਮੋਦੀ ਸਰਕਾਰ ਨੌ ਐਕਸਪ੍ਰੈਸਵੇਅ ਦਾ ਤੋਹਫਾ ਦੇਣ ਜਾ ਰਹੀ ਹੈ, ਜਿਨ੍ਹਾਂ ਵਿੱਚੋਂ ਦੋ ਪੰਜਾਬ ਵਿੱਚੋਂ ਨਿਕਲਣਗੇ। ਮੋਦੀ ਸਰਕਾਰ ਦੇਸ਼ ਵਿੱਚ ਐਕਸਪ੍ਰੈਸਵੇਅ ਦਾ ਨੈਟਵਰਕ ਵਧਾ ਰਹੀ ਹੈ। ਇਹੀ ਕਾਰਨ ਹੈ ਕਿ ਲੋਕ ਰੇਲ ਗੱਡੀਆਂ ਦੀ ਬਜਾਏ ਸੜਕਾਂ ਰਾਹੀਂ ਲੰਬੀ ਦੂਰੀ ਦਾ ਸਫ਼ਰ ਕਰਨ ਨੂੰ ਤਰਜੀਹ ਦਿੰਦੇ ਨੇ। ਇਸ ਨਾਲ ਆਵਾਜਾਈ ਆਸਾਨ ਹੋ ਰਹੀ ਹੈ। ਇਸ ਤੋਂ ਇਲਾਵਾ ਸਮੇਂ ਅਤੇ ਈਂਧਨ ਦੋਵਾਂ ਦੀ ਵੀ ਬਚਤ ਹੋ ਰਹੀ ਹੈ। ਸਰਕਾਰ ਦੇ ਇਸ ਉਪਰਾਲੇ ਨਾਲ ਲੋਕਾਂ ਦਾ ਜੀਵਨ ਸੁਖਾਲਾ ਹੋ ਰਿਹਾ ਹੈ। ਮੋਦੀ ਸਰਕਾਰ ਦੇਸ਼ ਦੇ ਲੋਕਾਂ ਨੂੰ ਇੱਕੋ ਸਮੇਂ ਨੌ ਐਕਸਪ੍ਰੈਸਵੇਅ ਦਾ ਤੋਹਫਾ ਦੇਣ ਜਾ ਰਹੀ ਹੈ, ਜਿਨ੍ਹਾਂ ਵਿੱਚੋਂ ਦੋ ਪੰਜਾਬ ਵਿੱਚੋਂ ਨਿਕਲ। ਸਰਕਾਰ ਨੇ ਇਹਨਾਂ ਦੀ ਤਿਆਰੀ ਤੈਅ ਕਰ ਦਿੱਤੀ ਹੈ। ਲੋਕ ਲੰਬੇ ਸਮੇਂ ਤੋਂ ਇਸ ਐਕਸਪ੍ਰੈਸਵੇਅ ਦਾ ਇੰਤਜ਼ਾਰ ਕਰ ਰਹੇ ਸਨ। ਹੁਣ ਉਹਨਾਂ ਦੀ ਉਡੀਕ ਦੀਆਂ ਘੜੀਆਂ ਖਤਮ ਹੋ। ਵਰਤਮਾਨ ਵਿੱਚ ਸੜਕ ਆਵਾਜਾਈ ਮੰਤਰਾਲੇ ਦੁਆਰਾ ਦੇਸ਼ ਭਰ ਵਿੱਚ ਕੁੱਲ ਇੱਕੀ ਗ੍ਰੀਨ ਫੀਲਡ ਐਕਸਪ੍ਰੈਸਵੇਅ ਬਣਾਏ ਜਾ ਰਹੇ ਨੇ। ਸੜਕ ਆਵਾਜਾਈ ਮੰਤਰਾਲੇ ਨੇ ਨਿਰਮਾਣ ਅਧੀਨ ਸਾਰੇ ਐਕਸਪ੍ਰੈਸਵੇਅ ਦੀ ਸਮਾਂ ਸੀਮਾ ਨੂੰ ਸੋਧਿਆ ਹੈ। ਤੁਹਾਨੂੰ ਦੱਸ ਦਈਏ ਕਿ ਦਿੱਲੀ ਅੰਮ੍ਰਿਤਸਰ ਕਟੜਾ ਅਤੇ ਦੂਸਰਾ ਹਾਈਵੇ ਜਿਹੜਾ ਹੈ ਅੰਮ੍ਰਿਤਸਰ ਜਮਨਾ ਨਗਰ, ਇਹਨਾਂ ਦਾ ਵੀ ਨਿਰਮਾਣ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਸਾਰੇ ਐਕਸਪ੍ਰੈਸ ਹਾਈਵੇ ਦੋ ਹਜ਼ਾਰ ਛੱਬੀ ਜਾਂ ਸਤਾਈ ਤੱਕ ਤਿਆਰ ਕੀਤੇ ਜਾਣਗੇ। ਵਧੇਰੀ ਜਾਣਕਾਰੀ ਲਈ ਜੁੜੇ ਰਹੋ GKR TV ਦੇ ਨਾਲ। ਮੋਦੀ ਸਰਕਾਰ ਨੌ ਐਕਸਪ੍ਰੈਸਵੇਅ ਦਾ ਤੋਹਫਾ ਦੇਣ ਜਾ ਰਹੀ ਹੈ, ਜਿਨ੍ਹਾਂ ਵਿੱਚੋਂ ਦੋ ਪੰਜਾਬ ਵਿੱਚੋਂ ਨਿਕਲਣਗੇ। ਮੋਦੀ ਸਰਕਾਰ ਦੇਸ਼ ਵਿੱਚ ਐਕਸਪ੍ਰੈਸਵੇਅ ਦਾ ਨੈਟਵਰਕ ਵਧਾ ਰਹੀ ਹੈ। ਇਹੀ ਕਾਰਨ ਹੈ ਕਿ ਲੋਕ ਰੇਲ ਗੱਡੀਆਂ ਦੀ ਬਜਾਏ ਸੜਕਾਂ ਰਾਹੀਂ ਲੰਬੀ ਦੂਰੀ ਦਾ ਸਫ਼ਰ ਕਰਨ ਨੂੰ ਤਰਜੀਹ ਦਿੰਦੇ ਨੇ। ਇਸ ਨਾਲ ਆਵਾਜਾਈ ਆਸਾਨ ਹੋ ਰਹੀ ਹੈ। ਇਸ ਤੋਂ ਇਲਾਵਾ ਸਮੇਂ ਅਤੇ ਈਂਧਨ ਦੋਵਾਂ ਦੀ ਵੀ ਬਚਤ ਹੋ ਰਹੀ ਹੈ। ਸਰਕਾਰ ਦੇ ਇਸ ਉਪਰਾਲੇ ਨਾਲ ਲੋਕਾਂ ਦਾ ਜੀਵਨ ਸੁਖਾਲਾ ਹੋ ਰਿਹਾ ਹੈ। ਮੋਦੀ ਸਰਕਾਰ ਦੇਸ਼ ਦੇ ਲੋਕਾਂ ਨੂੰ ਇੱਕੋ ਸਮੇਂ ਨੌ ਐਕਸਪ੍ਰੈਸਵੇਅ ਦਾ ਤੋਹਫਾ ਦੇਣ ਜਾ ਰਹੀ ਹੈ, ਜਿਨ੍ਹਾਂ ਵਿੱਚੋਂ ਦੋ ਪੰਜਾਬ ਵਿੱਚੋਂ ਨਿਕਲ। ਸਰਕਾਰ ਨੇ ਇਹਨਾਂ ਦੀ ਤਿਆਰੀ ਤੈਅ ਕਰ ਦਿੱਤੀ ਹੈ। ਲੋਕ ਲੰਬੇ ਸਮੇਂ ਤੋਂ ਇਸ ਐਕਸਪ੍ਰੈਸਵੇਅ ਦਾ ਇੰਤਜ਼ਾਰ ਕਰ ਰਹੇ ਸਨ। ਹੁਣ ਉਹਨਾਂ ਦੀ ਉਡੀਕ ਦੀਆਂ ਘੜੀਆਂ ਖਤਮ ਹੋ। ਵਰਤਮਾਨ ਵਿੱਚ ਸੜਕ ਆਵਾਜਾਈ ਮੰਤਰਾਲੇ ਦੁਆਰਾ ਦੇਸ਼ ਭਰ ਵਿੱਚ ਕੁੱਲ ਇੱਕੀ ਗ੍ਰੀਨ ਫੀਲਡ ਐਕਸਪ੍ਰੈਸਵੇਅ ਬਣਾਏ ਜਾ ਰਹੇ ਨੇ। ਸੜਕ ਆਵਾਜਾਈ ਮੰਤਰਾਲੇ ਨੇ ਨਿਰਮਾਣ ਅਧੀਨ ਸਾਰੇ ਐਕਸਪ੍ਰੈਸਵੇਅ ਦੀ ਸਮਾਂ ਸੀਮਾ ਨੂੰ ਸੋਧਿਆ ਹੈ। ਤੁਹਾਨੂੰ ਦੱਸ ਦਈਏ ਕਿ ਦਿੱਲੀ ਅੰਮ੍ਰਿਤਸਰ ਕਟੜਾ ਅਤੇ ਦੂਸਰਾ ਹਾਈਵੇ ਜਿਹੜਾ ਹੈ ਅੰਮ੍ਰਿਤਸਰ ਜਮਨਾ ਨਗਰ, ਇਹਨਾਂ ਦਾ ਵੀ ਨਿਰਮਾਣ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਸਾਰੇ ਐਕਸਪ੍ਰੈਸ ਹਾਈਵੇ ਦੋ ਹਜ਼ਾਰ ਛੱਬੀ ਜਾਂ ਸਤਾਈ ਤੱਕ ਤਿਆਰ ਕੀਤੇ ਜਾਣਗੇ। ਵਧੇਰੀ ਜਾਣਕਾਰੀ ਲਈ ਜੁੜੇ ਰਹੋ GKR TV ਦੇ ਨਾਲ।